ਡਾਕ ਕਰਮਚਾਰੀਆਂ ਦੀ ਹੜਤਾਲ ਤੋਂ ਹੁਣ ਆਮ ਲੋਕ ਤੰਗ ਹੋਣ ਲੱਗ ਪਏ ਨੇ ਜੀ। ਹੈਰੀ ਹੇਜ਼ ਬਿਲਡਿੰਗ ਹੈ ਕੈਲਗਰੀ ਦੇ ਵਿੱਚ, ਜਿੱਥੇ ਲੋਕ ਫੈਡਰਲ ਸਰਕਾਰ ਨਾਲ ਜੁੜੇ, ਪਾਸਪੋਰਟ ਨਾਲ ਜੁੜੇ, ਇਮੀਗ੍ਰੇਸ਼ਨ ਨਾਲ ਜੁੜੇ ਮਸਲਿਆਂ ਦੇ ਹੱਲ ਵਾਸਤੇ ਪਹੁੰਚਦੇ ਨੇ। ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਉੱਥੇ ਤੇ ਹੁਣ ਤੱਕ 1,85,000 ਪਾਸਪੋਰਟ ਜਿਹੜੇ ਡਿਲੀਵਰ ਹੋਣੇ ਸਨ, ਉਹ ਰੁਕ ਗਏ ਨੇ ਡਾਕ ਦੀ ਹੜਤਾਲ ਕਰਕੇ। 1,85,000 ਪਾਸਪੋਰਟ ਰੁਕ ਗਏ ਨੇ ਪੋਸਟਲ ਸਟ੍ਰਾਈਕ ਦੇ ਕਰਕੇ। ਤੇ ਹੁਣ ਜਿਨ੍ਹਾਂ ਲੋਕਾਂ ਨੇ ਜਾਣਾ ਸੀ, ਜਿਨ੍ਹਾਂ ਦੀ ਇਹ ਟਰੈਵਲਿੰਗ ਪੈਂਡਿੰਗ ਪਈਆਂ ਨੇ, ਜਿਨ੍ਹਾਂ ਨੂੰ ਆਸ ਸੀ ਕਿ ਸਾਡਾ ਪਾਸਪੋਰਟ ਆ ਜਾਣਾ ਹੈ, ਟਿਕਟਾਂ ਲਈਆਂ ਹੋਈਆਂ ਨੇ, ਪਲਾਨ ਬਣੇ ਹੋਏ ਨੇ, ਛੁੱਟੀਆਂ ਮਨਜ਼ੂਰ ਹੋ ਚੁੱਕੀਆਂ ਨੇ, ਉਹ ਸਾਰੇ ਦੇ ਸਾਰੇ ਫਸ ਗਏ ਨੇ ਕਿ ਅਸੀਂ ਹੁਣ ਕੀ ਕਰੀਏ। ਟਰੈਵਲ ਏਜੰਸੀਆਂ ਤੋਂ ਜਿਨ੍ਹਾਂ ਤੋਂ ਟਿਕਟਾਂ ਬੁੱਕ ਕਰਾਈਆਂ ਨੇ, ਜਿਹੜੇ ਕਹਿੰਦੇ ਆ, ਦਾਅਵਾ ਕਰਦੇ ਨੇ ਐਡਵਰਟਾਈਜ਼ਮੈਂਟਸ ਦੇ ਵਿੱਚ ਕਿ ਅਸੀਂ ਤੁਹਾਡਾ ਪਾਸਪੋਰਟ ਵੀ ਬਣਾ ਦਿਆਂਗੇ, ਉਹ ਉਹਨਾਂ ਦੀ ਜਾਨ ਖਾ ਰਹੇ ਆ ਕਿ ਸਾਡਾ ਪਾਸਪੋਰਟ ਤਾਂ ਲੈ ਕੇ ਦਿਓ, ਟਿਕਟਾਂ ਤਾਂ ਤੁਸੀਂ ਲੈ ਕੇ ਦਿੱਤੀਆਂ, ਹੁਣ ਸਾਡੇ ਪਾਸਪੋਰਟ ਦਾ ਕੀ ਕਰਨਾ? ਹੁਣ ਉਹ ਕਹਿੰਦੇ ਵੀ ਅਸੀਂ ਕੁਝ ਕਰ ਨਹੀਂ ਸਕਦੇ, ਪਾਸਪੋਰਟ ਤੁਹਾਡਾ ਹੈ, ਤੁਸੀਂ ਇਹ ਆਪਸ਼ਨ ਲੈ ਲਓ ਕਿ ਤੁਸੀਂ ਸਰਵਿਸ ਕੈਨੇਡਾ ਦੇ ਦਫ਼ਤਰ ਤੋਂ ਜਾ ਕੇ ਪਿਕ ਕਰਨਾ ਹੈ, ਉੱਥੋਂ ਪਿਕ ਕਰਨ ਦਾ ਕੰਮ ਤੁਸੀਂ ਕਰੋ। ਤੇ ਇਸ ਵੇਲੇ ਬਹੁਤ ਸਾਰੇ ਲੋਕ ਨੇ ਜਿਹੜੇ ਤੰਗ ਨੇ, ਪਰੇਸ਼ਾਨ ਨੇ ਕਿ ਸਾਡਾ ਪਾਸਪੋਰਟ ਨਹੀਂ ਆਇਆ, ਪਲਾਨ ਖਰਾਬ ਹੋ ਰਹੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਨ੍ਹਾਂ ਦੀਆਂ ਛੁੱਟੀਆਂ ਮਨਜ਼ੂਰ ਹੁੰਦੀਆਂ ਨੇ, ਉਹਨਾਂ ਦਾ ਚੰਗਾ ਚੱਕਰ ਪਿਆ ਹੋਇਆ, ਪਾਸਪੋਰਟ ਆ ਨਹੀਂ ਰਹੇ। ਛੋਟਾ ਬਿਜ਼ਨਸਮੈਨ ਜਿਹੜਾ ਉਹ ਇਸ ਕਰਕੇ ਪਰੇਸ਼ਾਨ ਹੈ ਕਿ ਉਹਨਾਂ ਦੇ ਜਿਹੜੇ ਪੈਕੇਜਸ ਡਿਲੀਵਰ ਨਹੀਂ ਹੋਏ, ਉਤੋਂ ਸੀਜ਼ਨ ਹੈਗਾ ਆ ਖਰੀਦਦਾਰੀ ਦਾ, ਸਮਾਨ ਉਹਨਾਂ ਨੂੰ ਪਹੁੰਚਾ ਨਹੀਂ, ਸਮਾਨ ਉਹਨਾਂ ਦਾ ਵਿਕਣਾ ਨਹੀਂ, ਜਦੋਂ ਆਊਗਾ ਉਦੋਂ ਸੀਜ਼ਨ ਲੰਘ ਜਾਣਾ। ਸੋ ਉਹ ਕਹਿੰਦੇ ਜੀ ਕਿ ਸਾਡਾ ਦੋਹਰਾ ਨੁਕਸਾਨ ਇਸ ਵੇਲੇ ਹੋ ਰਿਹਾ ਹੈ। ਤੇ ਉਧਰ ਕਰਮਚਾਰੀਆਂ ਦੀ ਅੜਫਸ ਅਜੇ ਬਣੀ ਹੋਈ ਹੈ। ਕਰਮਚਾਰੀਆਂ ਨੇ ਇੱਕ ਸ਼ਿਕਾਇਤ ਕੀਤੀ ਸੀ ਕਿ ਗਲਤ ਢੰਗ ਨਾਲ ਕਰਮਚਾਰੀਆਂ ਨੂੰ ਲੇ ਆਫ ਦੇ ਦਿੱਤੀ ਗਈ ਹੈ। ਉਹ ਲੇ ਆਫ ਬੰਦ ਕਰ ਦਿੱਤੀ ਹੈ ਕੈਨੇਡਾ ਪੋਸਟ ਨੇ। ਉਹਨਾਂ ਦੇ ਅਧਿਕਾਰੀਆਂ ਨੇ ਕਹਿ ਦਿੱਤਾ ਜੀ ਕਿ ਅਸੀਂ ਸਾਰੇ ਵਿਡਰਾ ਕਰ ਰਹੇ ਹਾਂ। ਇਹ ਅਨਫੇਅਰ ਲੇਬਰ ਪ੍ਰੈਕਟਿਸ ਦੀ ਸ਼ਿਕਾਇਤ ਕੀਤੀ ਗਈ ਸੀ ਕੈਨੇਡਾ ਪੋਸਟ ਦੀ ਕਿ 55,000 ਕਰਮਚਾਰੀ ਇਸ ਵੇਲੇ ਹੜਤਾਲ ਤੇ ਨੇ। ਜਿਹੜੇ ਕਰਮਚਾਰੀ ਕੱਚੇ ਨੇ, ਪਾਰਟ ਟਾਈਮ ਨੇ, ਉਹਨਾਂ ਨੂੰ ਫਾਰਗ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਰੋਕ ਦਿੱਤਾ ਗਿਆ ਹੈ। ਤੇ ਫਿਲਹਾਲ ਪਤਾ ਲੱਗਾ ਜੀ ਕਿ 328 EMPLOYEES ਨੂੰ ਉਹਨਾਂ ਨੇ ਲੇ ਆਫ ਦਿੱਤੀ ਸੀ, ਉਹਨਾਂ ਨੂੰ ਵਾਪਸ ਸੱਦ ਲਿਆ ਹੈ।